ਜਿਵੇਂ ਹੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਭਾਜਪਾ ਉਮੀਦਵਾਰਾਂ ਦਾ ਜੰਮ ਕੇ ਵਿਰੋਧ ਕੀਤਾ ਜਾ ਰਿਹਾ ਹੈ, ਉਸੇ ਤਰ੍ਹਾਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਵੀ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਵੱਲੋਂ ਇੱਕ ਬੂਥ ਮੀਟਿੰਗ ਰੱਖੀ ਗਈ ਸੀ, ਜਿੱਥੇ ਪਹੁੰਚਣ ਉੱਤੇ ਪਹਿਲਾਂ ਹੀ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਕਿਸਾਨਾਂ ਦੀ ਦਿਨੇਸ਼ ਬੱਬੂ ਨਾਲ ਮੁਲਾਕਾਤ ਕਰਵਾ ਦਿੱਤੀ ਜਾਂਦੀ ਹੈ, ਪਰ ਪ੍ਰਸ਼ਾਸਨ ਅਤੇ ਕਿਸਾਨਾਂ ਵੱਲੋਂ ਆਪਸੀ ਬਹਿਸ ਦੌਰਾਨ ਦਿਨੇਸ਼ ਬੱਬੂ ਦੀ ਕਿਸਾਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ। ਦੂਜੇ ਪਾਸੇ ਕਲਾਨੌਰ ਗੁਰਦਾਸਪੁਰ ਰੋਡ ਮੁਲਾਜ਼ਮਾਂ ਦੇ ਨਾਲ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਜਦੋਂ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀ ਮੁਲਾਕਾਤ ਦਿਨੇਸ਼ ਬੱਬੂ ਦੇ ਨਾਲ ਨਹੀਂ ਹੋ ਸਕੀ ਤਾਂ ਕਿਸਾਨਾਂ ਨੇ ਦਿਨੇਸ਼ ਬੱਬੂ ਭਾਜਪਾ ਸਰਕਾਰ ਦੇ ਨਾਲ-ਨਾਲ ਪੰਜਾਬ ਪੁਲਿਸ ਦੇ ਖਿਲਾਫ ਵੀ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ।
ਰਹੇ ਹੋ live Tej channel. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਵਿੱਚ bjp ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਲੋਕ ਸਭਾ ਚੁਣਾਵ ਨੂੰ ਲੈ ਕੇ। ਅੱਜ ਕਲਾਨੌਰ ਵਿੱਚ ਵੀ ਦਿਨੇਸ਼ ਬੱਬੂ ਦੀ ਰੈਲੀ ਹੈ। ਕਲਾਨੌਰ ਦਾ ਜਿਹੜਾ ਗੁਰਦਾਸਪੁਰ ਰੋਡ ਹੈ, ਉਹ ਛਾਉਣੀ ਵਿੱਚ ਤਬਦੀਲ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਕਿਸਾਨਾਂ ਦਾ ਵਿਰੋਧ ਹੈ, ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਪੁਲਿਸ ਕਿ ਉਹ ਕਿਸਾਨ ਦਿਨੇਸ਼ ਬੱਬੂ ਤੱਕ ਨਾ ਪਹੁੰਚ ਸਕਣ। ਪਰ ਇੱਕ ਪਾਸੇ ਕਿਸਾਨ ਸੜਕ ਨੂੰ ਜਾਮ ਕਰਨ ਵਿੱਚ ਵੀ, ਕੋਈ ਸੜਕ ਦਾ ਰੋਡ ਜਾਮ ਕਰ ਰਿਹਾ ਹੈ, ਕੋਈ ਕਿਸ ਤਰ੍ਹਾਂ ਕਰ ਰਿਹਾ ਹੈ, ਪੁਲਿਸ ਹਟਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਦਿਨੇਸ਼ ਬੱਬੂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿੰਦੇ ਹਨ।
ਹਾਂ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹੈ ਭਾਰਤੀ kisan union ਕ੍ਰਾਂਤੀਕਾਰੀ ਵੱਲੋਂ। ਅੱਜ ਵੇਖੋ ਜੀ, ਅਸੀਂ ਇੱਥੇ ਭਾਜਪਾ ਦਾ ਜਿਹੜਾ ਉਮੀਦਵਾਰ ਆ, ਉਹ ਇੱਥੇ ਕਲਾਨੌਰ ਪੈਲਸ 'ਚ ਆਇਆ ਸੀ। ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ।
ਇੱਕ ਬੰਦਾ ਸਾਡਾ ਗ੍ਰਿਫਤਾਰ ਕਰਨ ਲੱਗ ਕੇ ਥਾਣੇ ਲੈ ਗਏ ਨੇ, ਪਹਿਲਾਂ ਉਹਨਾਂ ਨੂੰ ਛੱਡਿਆ ਜਾਏ ਪ੍ਰਸ਼ਾਸਨ ਦੇ ਨਾਲ, ਪਹਿਲਾਂ ਇਹ ਗੱਲ
ਹਾਂ ਜੀ, ਹੁਣੇ ਹੁਣੇ ਤੁਹਾਡੇ ਸਾਹਮਣੇ ਪਤਾ ਲੱਗਾ ਵੀ ਐਸ ਰੋਸ ਦੇ ਵਿੱਚੋਂ ਪੁਲਿਸ ਜਿਹੜੀ ਆ ਇੱਕ ਕਿਸਾਨ ਵਰਕਰ ਨੂੰ ਜਾਂ ਆਗੂ ਨੂੰ ਚੁੱਕ ਕੇ ਲੈ ਗਈ ਆ। ਸਾਡੀ ਪ੍ਰਸ਼ਾਸਨ ਨੂੰ, ਪੁਲਿਸ ਨੂੰ ਇਹ ਜ਼ੋਰਦਾਰ ਅਪੀਲ ਵੀ ਆ ਤੇ ਸਾਡੀ ਚੇਤਾਵਨੀ ਵੀ ਆ ਵੀ ਉਹਨੂੰ ਜਲਦੀ ਤੋਂ ਜਲਦੀ ਰਿਹਾ ਕਰੋ, ਨਹੀਂ ਤੇ ਇਹ ਬੱਬੂ ਵਾਲਾ ਕੰਮ ਜਿਹੜਾ ਉਹ ਪਾਸੇ ਰਹਿ ਜਾਣਾ, ਕਿਸਾਨਾਂ ਦਾ ਤੇ ਪੁਲਿਸ ਦਾ ਪੰਗਾ ਹੋਰ ਪੈ ਜਾਣਾ। ਦੂਜੀ ਗੱਲ ਵੇਖੋ ਜੀ, ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਜੋ ਦਿੱਲੀ ਰਹਿ ਕੇ 13 ਮਹੀਨੇ ਅੰਦੋਲਨ ਕੀਤਾ ਸੀ, ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ, ਕਿਸਾਨਾਂ ਨੂੰ ਨਿਹੱਥਿਆਂ ਦੇ ਉੱਤੇ ਗੱਡੀ ਚਾੜ੍ਹ ਕੇ ਭਾਜਪਾ ਦੇ ਮੰਤਰੀ ਦੇ ਮੁੰਡੇ ਨੇ ਦਰੜ ਦਿੱਤਾ। ਉਹ ਸਰਕਾਰ ਨਾਲ ਸਾਰੀਆਂ ਗੱਲਾਂ ਸਾਡੀਆਂ ਮੰਨੀਆਂ ਹੋਈਆਂ ਹੀ ਸੀ ਜਦੋਂ ਅਸੀਂ ਉੱਥੇ ਮੋਰਚਾ ਮੁਲਤਵੀ ਕਰਕੇ ਆਏ ਹਾਂ। ਪਰ 2-2.5 ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਨੇ ਉਹ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ। ਅਸੀਂ ਸਮਝਦੇ ਹਾਂ ਵੀ ਇਹ ਕਿਸਾਨਾਂ ਦਾ ਜਮਹੂਰੀ ਹੱਕ ਆ, ਲੋਕਾਂ ਦਾ ਜਮਹੂਰੀ ਹੱਕ ਆ ਵੀ ਜਿਹੜੇ ਸਰਕਾਰ ਸੱਤਾ 'ਚ ਹੁੰਦੀ ਆ, ਜਦੋਂ ਚੋਣਾਂ ਆਉਂਦੀਆਂ ਨੇ, ਉਹਨਾਂ ਦੇ ਉਮੀਦਵਾਰਾਂ ਨੂੰ ਉਹ ਆਪਣੇ ਸਵਾਲ ਕਰਨ। ਅਸੀਂ ਉਹ ਸਵਾਲ ਕਰਨ ਅੱਜ ਇੱਥੇ ਆਏ ਸੀ, ਪਰ ਮੈਨੂੰ ਨਹੀਂ ਸਮਝ ਲੱਗਦੀ ਵੀ ਇਹ ਕਾਹਦਾ ਕਹਿੰਦੇ ਲੋਕਤੰਤਰ ਆ ਜਾਂ ਇਹ ਕਾਹਦੀ ਜਮਹੂਰੀਅਤ ਆ ਵੀ ਅੱਜ ਕਿਸਾਨ ਮਜ਼ਦੂਰ ਇੱਥੇ ਸਵਾਲ ਕਰਨ ਆਇਆ, ਮਈ ਦਿਵਸ ਆ, ਪਰ ਪੰਜਾਬ ਦੀ ਪੁਲਿਸ ਅੱਗੇ ਹੋ ਕੇ ਲੱਠਮਾਰ ਬਣ ਕੇ ਖਲੋ ਗਈ ਆ ਕਿਸਾਨਾਂ ਦੇ। ਸਗੋਂ ਇਹਦੇ ਉਲਟ ਵੀ ਕਿਸਾਨਾਂ ਤੇ ਇੱਕ ਝੂਠਾ ਕਿਸਾਨਾਂ ਨੂੰ ਇੱਥੋਂ ਚੁੱਕ ਕੇ ਲੈ ਗਏ ਆ, ਗ੍ਰਿਫਤਾਰ ਕਰ ਲਿਆ ਆ। ਇਹ ਵੇਖੋ ਕੀ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਸਾਰੀ ਜਨਤਾ ਨੂੰ ਕਿ ਕੋਈ ਜਮਹੂਰੀਅਤ ਹੈਗੀ ਆ।
ਕਹਿ ਰਹੀ ਹੈ ਵੀ ਕੁਝ ਕਿਸਾਨ ਆ ਕੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ।
ਵੇਖੋ ਜੀ, ਅਸੀਂ ਬੜੇ ਸ਼ਾਂਤਮਈ ਨਾਲ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਇਹ ਗੱਲ ਸਹਿਮਤੀ ਬਣ ਗਈ ਸੀ ਵੀ ਅਸੀਂ ਜਿੰਨੀਆਂ ਜਥੇਬੰਦੀਆਂ ਆਈਆਂ ਇੱਥੇ, 6 ਕਿ 7 ਜਥੇਬੰਦੀਆਂ ਆਈਆਂ ਨੇ, ਵੀ ਉਹਨਾਂ ਦਾ ਇੱਕ ਇੱਕ ਨੁਮਾਇੰਦਾ ਜਾ ਕੇ ਬੜੇ ਸ਼ਾਂਤਮਈ ਢੰਗ ਨਾਲ ਆਪਾਂ ਤਾਂ ਸਵਾਲ ਵੀ ਵੰਡ ਲਏ ਸੀ ਵੀ ਕਿਹੜਾ ਆਗੂ ਕਿਹੜਾ ਸਵਾਲ ਕਰੇਗਾ, ਕਿਹੜਾ ਆਗੂ ਕਿਹੜਾ ਸਵਾਲ ਕਰੇਗਾ। ਆਪਾਂ ਤਾਂ ਸਵਾਲ ਕਰਨੇ ਸੀ, ਹੋਰ ਤੇ ਆਪਾਂ ਉਹਨਾਂ ਨੂੰ ਕੁਝ ਕਹਿਣਾ ਨਹੀਂ ਸੀਗਾ। ਆਪਾਂ ਤਾਂ ਆਪਣਾ ਰੋਸ ਦਰਜ ਕਰਨ ਆਏ ਸੀ।
ਪਰ ਉੱਥੇ ਡੱਕਿਆ ਕਿਉਂ ਗਿਆ ਤੁਹਾਨੂੰ?
ਇਹ ਤਾਂ ਹੁਣ ਪੁਲਿਸ ਨੂੰ ਪਤਾ ਜੀ, ਪ੍ਰਸ਼ਾਸਨ ਨੂੰ ਪਤਾ ਵੀ ਕਿਉਂ ਡੱਕ ਲਿਆ। ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ। ਪ੍ਰਸ਼ਾਸਨ ਨੇ ਸਹਿਮਤੀ ਕੀਤੀ ਆ ਵੀ ਤੁਹਾਨੂੰ ਅਸੀਂ ਬਿਠਾ ਕੇ ਇੱਥੇ ਜਿੱਥੇ ਤੁਸੀਂ ਖਲੋਤੇ ਹੋ ਉੱਥੇ ਸਵਾਲ ਕਰ ਲਾਂਗੇ।
ਪ੍ਰਸ਼ਾਸਨ ਜਿਹੜਾ ਅੰਦਰ ਨਹੀਂ ਜਾਣ ਦਿੰਦੇ ਆ।
ਹਾਂਜੀ, ਪ੍ਰਸ਼ਾਸਨ ਵੇਖੋ, ਅਸੀਂ ਵੀ ਅੰਦਰ ਜਾ ਕੇ ਕੀ ਕਰ ਲਾਂਗੇ ਪਰਦੇ 'ਚ?
ਬਾਹਰ ਆ ਕੇ ਮਿਲ ਤੁਹਾਨੂੰ।
ਬਾਹਰ ਆਣ ਕੇ ਇੱਥੇ ਲੋਕਾਂ ਦੇ ਨੁਮਾਇੰਦੇ ਨੇ, ਉਹ ਲੋਕ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਨੁਮਾਇੰਦੇ ਬਣ ਰਹੇ ਆ, ਤੇ ਫਿਰ ਲੋਕਾਂ 'ਚ ਨਹੀਂ ਆਉਣਾ ਤੇ ਜਾਣਾ ਕਿੱਥੇ ਵੀ ਉਹਨਾਂ ਨੇ।
ਆਪਣੇ 7 ਮੈਂਬਰ ਜਾਂ 5 ਮੈਂਬਰ ਉੱਪਰ ਜਾ ਕੇ ਚੁਣ ਰਹੇ ਸੀ, ਉਹਨੇ ਟਾਈਮ 'ਚੋਂ ਕ੍ਰਾਸ ਕਰ ਗਏ। ਅਸੀਂ ਇਹਨਾਂ ਨੂੰ ਵਾਅਦਾ ਕੀਤਾ ਵੀ ਦੋਵਾਂ ਧਿਰਾਂ ਦੀ ਸਹਿਮਤੀ ਨਾਲ ਅਸੀਂ ਮੁਲਾਕਾਤ ਕਰਾਵਾਂਗੇ। ਅਸੀਂ ਉਦੋਂ ਬਾਅਦ ਕੈਂਡੀਡੇਟ ਸਾਹਿਬ ਨੂੰ ਪੁੱਛਿਆ ਵੀ ਸਰ, ਉਹ ਤੁਹਾਨੂੰ ਮਿਲਣਾ ਚਾਹੁੰਦੇ। ਕਹਿੰਦੇ ਮੈਂ 7 ਜਾਂ 8 ਮੈਂਬਰਾਂ ਨੂੰ ਮਿਲ ਲਵਾਂਗਾ, ਮੈਂ ਸਪੀਚ ਕਰਕੇ ਆਈ ਨਾ, ਮੈਂ ਬਾਹਰ ਮਿਲ ਲਾਂਗਾ। ਪਰ ਇਹਨਾਂ ਨੂੰ ਕਿਉਂਕਿ ਲਾਅ ਮੁਤਾਬਕ ਇਹ ਆ ਵੀ ਇਹ ਜਿੱਥੇ ਉਹਨਾਂ ਦਾ ਫੰਕਸ਼ਨ ਹੋ ਰਿਹਾ ਉੱਥੋਂ 200 ਗਜ ਦੂਰ ਬੈਠਣਗੇ, ਇਹਨਾਂ ਨੂੰ ਬੈਠਣਾ ਚਾਹੀਦਾ ਜੀ। ਇਹ ਕਹਿੰਦੇ ਵੀ ਸਾਡੇ ਬੰਦੇ ਕੰਟਰੋਲ ਤੇ ਆ। ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਆ ਬਾਜਵੇ ਦੇ ਸਾਹਮਣੇ, ਤੇ ਇਹਨਾਂ ਦੇ ਬੰਦੇ ਇਹਨਾਂ ਕੋਈ ਨਹੀਂ ਸਾਂਭ ਹੋਏ ਤੇ ਉਹ ਬੰਦੇ ਆਣ ਕੇ ਇੱਥੇ ਸੜਕ ਤੇ ਬਹਿ ਗਏ, ਜਿਹੜਾ ਕਿ ਨਹੀਂ ਕਾਨੂੰਨ ਮੁਤਾਬਕ ਸਹੀ ਨਹੀਂ ਆ।
ਕਿਉਂ ਸਰ ਜੀ, ਤੁਹਾਡੇ ਜਿਹੜਾ ਆਪਣੀ ਜਥੇਬੰਦੀਆਂ ਨੇ ਤੁਹਾਡਾ ਵੀ ਫਰਜ਼
ਉਹ ਸਾਡਾ ਕਾਨੂੰਨ ਕਹਿੰਦਾ ਜੀ, ਜਦੋਂ ਕੋਈ ਵੀ ਨਹੀਂ ਮੰਨੇਗਾ ਉਦੋਂ ਬਾਅਦ ਸਾਡਾ ਕਾਨੂੰਨ ਕਹਿੰਦਾ ਅਸੀਂ ਕਾਨੂੰਨ ਵੀ ਲਾਗੂ ਕਰਨਾ। ਬੇਸ਼ੱਕ ਇਹ ਸਾਡੇ ਆਪਣੇ ਨੇ, ਪਰ ਅਸੀਂ ਇਹਨਾਂ ਦੀ ਰਾਖੀ ਲਈ ਨੌਕਰੀਆਂ ਕਰ ਰਹੇ ਹਾਂ। ਪਰ ਜਿੱਥੇ ਸਾਨੂੰ ਕਾਨੂੰਨ ਲਾਗੂ ਕਰਨਾ ਪੈਣਾ, ਮੰਨ ਲਓ ਇੱਕ ਬੰਦਾ ਹਾਈਪਰ ਹੋ ਰਿਹਾ ਜਾਂ ਉਹ ਸੜਕ ਤੇ ਬੈਠ ਰਿਹਾ, ਉਹਨੂੰ ਪਰੇ ਕਰਨਾ ਤਾਂ ਸਾਡੀ ਡਿਊਟੀ ਆ ਨਾ ਜੀ। ਸਾਨੂੰ
ਇੱਕ ਮਿੰਟ, ਹਾਂਜੀ, ਬੇਨਤੀ
ਇਹ ਆ ਸਾਡੀ ਇਹਨਾਂ ਦੇ ਨਾਲ, ਪ੍ਰਸ਼ਾਸਨ ਨਾਲ, ਐਸਪੀ ਸਾਹਿਬ ਆ, ਡੀਐਸ ਸਾਰੇ ਨਾਲ ਉਸ ਗੱਲ ਹੋਈ ਆ। ਆਂਦੇ ਵੀ ਜਿੰਨਾ ਇਹਨਾਂ ਦੀ ਹੈਗੀ ਆ ਵੀ ਇੰਨੇ ਇੰਨੇ ਮੀਟਰ ਬਾਹਰ ਉੱਥੇ ਤੁਸੀਂ ਖੜੇ ਹੋ ਤੇ ਮੁਲਾਕਾਤ ਕਰਾਉਣੀ, ਇਧਰੋਂ ਉਹਨਾਂ ਨੇ ਆਉਣਾ।
ਠੀਕ ਆ।
ਅਸੀਂ ਸਾਈਡ ਤੇ ਬੈਠੇ ਆ, ਸਾਈਡ ਤੇ ਵੀ ਸਾਡੇ ਨਾਲ ਉਧਰ ਗੱਲਬਾਤ ਕਰ ਰਹੇ ਆ ਕੋਈ ਵੀ ਇੱਥੇ ਤੁਹਾਡਾ ਹੀ ਮੁਲਾਕਾਤ ਕਰਾਂਗੇ, ਤੁਸੀਂ ਇਸ ਸਾਈਡ ਤੋਂ ਸੱਤ ਬੰਦੇ।
ਠੀਕ ਹੈ ਜੀ।
ਅਸੀਂ ਸੱਤ ਬੰਦੇ ਸਾਈਡ ਤੇ ਆ, ਇਹਨਾਂ ਨੂੰ ਉਹ ਗੱਡੀਆਂ ਲਗਾ ਤੇ ਸਾਨੂੰ ਨਹੀਂ ਪਤਾ ਲੱਗਾ।
ਕਿਉਂ ਸਰ ਜੀ?
ਬਿਲਕੁਲ ਇਸ ਤਰ੍ਹਾਂ ਹੋਇਆ, ਬਿਲਕੁਲ ਇਸ ਤਰ੍ਹਾਂ ਹੋਇਆ।
ਬਿਲਕੁਲ ਇਦਾਂ ਨਹੀਂ ਹੋਇਆ ਜੀ।
ਜੇ ਆਪਾਂ ਕੀਤਾ ਸੀ ਤੇ ਫਿਰ ਇਹਨਾਂ ਨਾਲ ਗੱਲ
ਨਹੀਂ, ਨਹੀਂ, ਮੇਰੀ ਇੱਕ ਗੱਲ ਸੁਣੋ ਜੀ।
ਬਿਲਕੁਲ ਵਾਅਦਾ ਇਹ 'ਚ
ਮੈਂ ਵੀ ਇੱਥੋਂ ਦਾ ਹੀ ਰਹਿਣ ਵਾਲਾ।
ਬਿਲਕੁਲ ਠੀਕ ਹੈ ਜੀ।
ਜ਼ਬਾਨ ਤੋਂ ਮੁੱਕਰਨ ਵਾਲੇ ਅਸੀਂ ਨਹੀਂ ਹੈਗੇ ਜ਼ਿੰਦਗੀ 'ਚ। ਨੌਕਰੀ ਕਰ ਰਹੇ ਹਾਂ ਔਰ ਪੂਰੀ ਇਮਾਨਦਾਰੀ ਨਾਲ, ਗੈਰਤ ਨਾਲ।
ਅਸੀਂ ਤੁਹਾਨੂੰ ਵੇਖਦੇ ਆ ਕਰਦੇ।
ਮੇਰਾ ਹਰ ਜਗ੍ਹਾ ਹੁੰਦਾ। ਸੁਖਪਾਲ ਸਿੰਘ ਰੰਧਾਵਾ ਆਪਣੀ ਕਿਸੇ ਗੱਲ ਡੀਐਸਪੀ ਨਹੀਂ ਮੁੱਕਰੇਗਾ। ਮੁਲਾਕਾਤ ਦਾ ਪ੍ਰੋਮਿਸ ਕੀਤਾ, ਕਰਾਂਗੇ, ਪਰ ਜੇ ਕੋਈ ਸਾਨੂੰ ਜ਼ਬਰਦਸਤੀ ਪ੍ਰੈਸ਼ਰ ਪਾ ਕੇ ਕਹੇ ਮੈਂ ਨਹੀਂ ਇਹਨਾਂ ਦੇ ਉੱਤੇ ਚੜ੍ਹ ਕੇ ਕਰਨੀ, ਫੇਰ ਨਹੀਂ ਕਰਾਵਾਂਗੇ, ਉਹ ਵੀ ਨਾਲ ਠੋਕ ਇਹਨਾਂ ਨੂੰ ਫਿਰ ਬੇਨਤੀ ਕਰੋ ਆਪਣੇ ਚੈਨਲ ਦੇ ਥਰੂ, ਆਪਣੇ ਮਾਧਿਅਮ ਦੇ ਥਰੂ ਸਾਡੀ ਬੇਨਤੀ ਇਹਨਾਂ ਨੂੰ ਕੋ ਸਵੀਕਾਰ ਕਰੋ, ਸਾਰੇ ਬੰਦੇ ਉੱਥੇ ਚੱਲ ਜਾਣ, 8 ਜਾਂ 10 ਬੰਦੇ ਆਉਣ, ਮੈਂ ਮੁਲਾਕਾਤ ਕਰਾਵਾਂਗਾ।
ਜ਼ਬਰਦਸਤੀ ਨਹੀਂ, ਜਿੱਦਾਂ ਉਹ ਕਹਿੰਦੇ ਨੇ।
ਅਸੀਂ ਉੱਥੋਂ ਹੀ ਆਏ ਹਾਂ, ਅਸੀਂ ਉੱਥੋਂ ਹੀ ਆਏ ਹਾਂ।
ਕਹਿੰਦੇ ਨੇ ਇਹਨਾਂ ਦਾ ਸਾਨੂੰ ਪਤਾ ਕਿ ਬਹੁਤ ਟਲ ਅਫਸਰ ਨੇ।
ਅਸੀਂ ਉੱਥੋਂ ਹੀ ਆਏ ਹਾਂ।
ਬੜੀ ਜਗ੍ਹਾ ਤੇ ਅਸੀਂ ਵੇਖਿਆ।
ਉੱਥੋਂ ਹੀ ਆਏ ਆ। ਸਾਡੇ ਨਾਲ ਸਾਰੀ ਗੱਲਬਾਤ ਕਰਕੇ, ਸਾਡੇ ਨਾਲ ਗੱਲਬਾਤ ਕਰਕੇ ਸਾਰੀ ਉੱਥੋਂ ਇਹਨਾਂ ਸਾਨੂੰ ਦੱਸਤਾ।
ਮੈਂ
ਹੁਣ ਵੀ ਕਹਿੰਦੇ ਨਹੀਂ, ਉਹ ਇਹਨਾਂ ਨੇ ਮੁਲਾਕਾਤ ਕਰਾਉਣੀ ਨਹੀਂ ਕਰਾਉਣੀ।
ਹੁਣ ਵੀ
ਮੈਂ ਕਿਹਾ ਜੀ ਮੈਂ ਕਰਾਵਾਂਗਾ।
ਅਸੀਂ ਇਹ ਜ਼ਿੰਮੇਵਾਰ ਅਫਸਰ ਆ, ਜ਼ਿੰਮੇਵਾਰ ਅਫਸਰਾਂ ਨੇ ਸਾਡੇ ਨਾਲ ਵਾਅਦਾ ਕੀਤਾ ਨਹੀਂ ਉਹਨਾਂ ਕੇ ਫੇਰ ਹੀ ਸੜਕ ਦੇ ਵਿੱਚ ਆਏ ਆ, ਫੇਰ ਸੜਕ ਦੇ ਵਿੱਚ ਆਪਾਂ ਆਏ ਆ। ਜਿੰਨਾ ਕਰਾਉਣੀ ਹੁੰਦੀ ਆ ਅੱਗੇ ਹੋ ਰਹੀ ਆ ਸਾਡੀ ਬੜੇ ਲੋਕਾਂ ਨਾਲ ਹੋ ਰਹੀ ਆ।
ਇੱਕ ਗੱਲ ਸੁਣੋ।
ਜਿਹੜੀ ਗੱਲ ਹੋਈ ਆ
ਸਹਿਮਤੀ ਨਾਲ।
ਕੋਈ ਗੱਲ ਨੀ, ਇੱਕ ਮਿੰਟ।
ਸਾਡੀ ਗੱਲ ਪ੍ਰਸ਼ਾਸਨ ਹੋਈ ਸੀ। ਸਹਿਮਤੀ ਸਹਿਤ ਰੰਧਾਵਾ ਸਾਹਿਬ ਨੂੰ ਇਹ ਗੱਲ ਦਾ ਨੀਗਾ ਪਤਾ, ਐਸਪੀ ਸਾਹਿਬ ਨਾਲ ਸਾਡੀ ਸਹਿਮਤੀ ਹੋਈ ਸੀ ਕਿ ਸੱਤ ਬੰਦਿਆਂ ਨੂੰ ਮਿਲਾਵਾਂਗੇ, ਸੱਤ ਬੰਦਿਆਂ ਨੂੰ ਮਿਲਾਵਾਂਗੇ, ਬਾਕੀ ਬੰਦੇ ਪਿੱਛੇ ਭਾਲ ਦਿਓ। ਆਪਾਂ ਐਸਪੀ ਸਾਹਿਬ ਦੇ ਕਹਿਣ ਤੇ ਬੰਦੇ ਸਾਰੇ ਪਿੱਛੇ ਭਾਲੇ ਆ। ਸੱਤ ਬੰਦੇ ਆਪਾਂ ਗੱਲ ਕਰਨ ਵਾਸਤੇ ਤਿਆਰ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਨਹੀਂ ਦੱਸਿਆ ਕਿ ਦੂਜੇ ਰਾਹ ਪਰ ਪ੍ਰਸ਼ਾਸਨ ਨੇ ਸਾਨੂੰ ਨਹੀਂ ਦੱਸਿਆ ਕਿ ਬੱਬੂ ਜੀ ਦੂਜੇ ਰਾਹ ਥਾਣੀ ਅਸੀਂ ਅੰਦਰ ਵਾੜਤੇ।
ਅਸੀਂ ਹੁਣ ਵੀ ਤਿਆਰ ਹੁਣ ਵੀ ਤਿਆਰ
ਕੋਈ ਗੱਲ ਨਹੀਂ, ਧੱਕਾ।
ਸਾਨੂੰ ਗੁੱਸਾ ਇਸ ਗੱਲ ਦਾ ਵਾ ਕਿ ਜੇ ਪੁਲਿਸ ਪ੍ਰਸ਼ਾਸਨ ਸਾਨੂੰ ਕਹਿ ਰਹੀ ਹੈ ਕਿ
ਦੇਖੋ, ਇਹ ਤੇ ਪਾਰਟੀ ਵਰਕਰ ਦੀ ਮੀਟਿੰਗ ਇਹ ਜਿਹੜੇ ਬੂਥਾਂ ਦੇ ਪ੍ਰਧਾਨ ਬਣੇ ਨੇ, ਜ਼ੋਨ ਦੇ ਇੰਚਾਰਜ ਬਣੇ ਨੇ, ਉਹਨਾਂ ਸਭ ਦੀ ਮੀਟਿੰਗ ਔਰ ਹਰ ਬੂਥ ਤੋਂ ਲੋਕ ਆਏ ਨੇ।
ਕਿਹੜੇ ਕਿਹੜੇ ਏਰੀਏ ਚ ਕਿੰਨਾ ਕਿੰਨਾ ਮਤਲਬ?
ਨਹੀਂ, ਪੂਰੀ ਵਿਧਾਨ ਸਭਾ ਤੋਂ ਆਏ, ਪੂਰੀ ਵਿਧਾਨ ਸਭਾ ਤੋਂ ਹਰ ਬੂਥ ਤੇ ਜਿਹੜੇ ਲੋਕ ਬੈਠੇ ਨੇ, ਬੂਥਾਂ ਤੇ ਬੈਠੇ ਨੇ, ਉਹ ਆਏ ਨੇ ਪੰਜਾਂ ਮੰਡਲਾਂ ਦੇ ਵਿੱਚ।
ਤੁਹਾਡੇ
ਕਾਨੂੰਨ ਤੇ ਧੜੇਬੰਦੀ ਬਣੀ ਤੁਹਾਡੀ ਬੀਜੇਪੀ ਦੀ, ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਸੀ, ਉਹਨਾਂ ਬਾਰੇ?
ਬੀਜੇਪੀ 'ਚ ਕੋਈ ਧੜੇਬੰਦੀ ਨਹੀਂ। ਇਹ ਤੁਸੀਂ ਕਾਂਗਰਸੀ ਨੂੰ ਪੁੱਛੋ ਵੀ ਕਿੰਨੀ ਧੜੇਬੰਦੀ ਹੈ।
ਨਹੀਂ, ਲੋਕਲ ਵਰਕਰ ਤੁਹਾਡੇ ਕੋਈ ਨਹੀਂ?
ਇਹ ਸਭ ਵਰਕਰ ਆਏ ਗਏ, ਸਭ ਮਿਹਨਤ ਕਰੇਗੇ।
ਤੁਹਾਡੀ ਮੀਟਿੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਵੀ ਧਰਨਾ ਲਗਾਇਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ?
ਯਾਰ, ਕਿਸਾਨ ਵੀ ਆਪਣੇ ਭਰਾ ਹੀ ਨੇ, ਠੀਕ ਹੈ ਜੀ। ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਚੁਣਾਵ ਦਾ ਸਮਾਂ ਹੁਣ, ਬਾਕੀ ਪਾਰਟੀ ਦੀ ਵੋਟਾਂ ਮੰਗੇ ਤੇ ਬੀਜੇਪੀ ਲਈ ਕੋਈ ਵੋਟਾਂ ਮੰਗ ਸਕਦਾ?
ਸਰ, ਜਿਵੇਂ ਕਹਿ ਰਹੇ ਸੀ ਕਿ ਨਕਲੀ ਕਿਸਾਨ ਨੇ ਬਾਹਰ ਬੈਠੇ ਨੇ, ਉਸ ਤੋਂ ਕੀ ਕਹੋਗੇ?
ਦੇਖੋ, ਮੈਂ ਨਹੀਂ ਕਹਿੰਦਾ ਵੀ ਨਕਲੀ ਕਿਸਾਨ ਪਤਾ ਨਹੀਂ ਮੈਨੂੰ, ਮੈਂ ਨਹੀਂ ਸੁਣਿਆ ਕੌਣ ਨਕਲੀ ਕਿਸਾਨ ਹੈ।
ਤੁਹਾਡੇ ਸਟੇਜ ਤੋਂ ਕਹਿ ਰਹੇ ਸੀ ਵੀ ਬਾਹਰ ਨਕਲੀ ਕਿਸਾਨ।
ਦੇਖੋ, ਕਿਸਾਨ ਜੇ ਕਿਸਾਨ ਹੈ ਫਿਰ ਲੋਕਾਂ ਦਾ ਨੁਕਸਾਨ ਵੀ ਨਾ ਕਰਨ, ਠੀਕ ਹੈ ਜੀ। ਆਪਾਂ ਖੁਦ ਕਿਸਾਨ ਪਰਿਵਾਰ ਤੋਂ ਹਾਂ। ਜੇ ਆਪਾਂ ਦੇ ਕੇ ਕਹਿੰਦਾ ਵੀ ਇਹਨਾਂ ਦੀ ਕੋਈ ਗੱਲ ਹੈ ਤੇ ਆਪਾਂ ਉਹਦਾ ਹੱਲ ਕਰਨਾ ਕੋਈ ਨਾ ਕੋਈ ਕਰਕੇ।
ਪਰ ਕਿਸਾਨ ਜਿਹੜੇ ਬਾਹਰ ਬੈਠੇ ਇਨਵਾਈਟ ਕਰਕੇ ਆਏ ਉਹਨਾਂ ਨਾਲ ਵੀ, ਉਹ ਕਹਿੰਦੇ ਨੇ ਵੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਦੋ ਦੋ ਵਾਰੀ ਗੱਲ ਕਰ ਲਈ ਹੈ, ਗੱਲ ਕਰਨ ਤੋਂ ਬਾਅਦ ਵੀ ਧਰਨਾ ਲਾਇਆ ਕਰਦੇ, ਮੁਰਦਾਬਾਦ ਜਿੰਦਾਬਾਦ ਕਰੇ ਕਰਦੇ, ਠੀਕ ਹੈ।
ਪਹਿਲਾਂ ਗੱਲ 5 ਕਿਲੋਮੀਟਰ ਅੱਗੇ ਜਾ ਕੇ ਫੇਰ ਧਰਨਾ ਲਾ
ਦੋ ਵਾਰੀ। ਫਿਰ ਧਰਨਾ ਲਾਉਂਦੇ, ਠੀਕ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਕਿ ਬੀਜੇਪੀ ਨੂੰ ਜਿਤਾਓ ਇੱਥੋਂ, ਉਹ ਸਰਕਾਰ ਤੇ ਬਣਨ ਵਾਲੀ ਹੈ ਬੀਜੇਪੀ ਦੀ, ਮੋਦੀ ਜੀ ਪ੍ਰਧਾਨ ਮੰਤਰੀ ਬਣਨ ਵਾਲੇ। ਕਿਸੇ ਹੋਰ ਨੂੰ ਜਿਤਾਓਗੇ ਫਿਰ 5 ਸਾਲ ਫਿਰ ਪਿੱਛੇ ਚੱਲ
ਸਰ, ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ
ਸਾਡੀ ਸਰਕਾਰ ਆ ਨਹੀਂ ਜਾਂਦੀ, ਸਰਕਾਰ ਆਏ ਕਰਦੀ ਹੈ।
ਕੀ ਕੀ ਵਾਅਦੇ ਕਰਦੇ ਹੋ, ਕੀ ਕੀ ਨਵਾਂ ਕੁਝ ਲੈ ਕੇ ਆਉਂਦੇ?
ਦੇਖੋ, ਦੇਖੋ, ਅਸੀਂ ਤੇ ਕਹਿੰਦੇ ਵੀ ਪਹਿਲੀ ਤੇ ਕੋਈ ਹੈਲਥ ਬਾਰੇ ਵਧੀਆ ਹਸਪੀਟਲ ਹੋਣਾ ਚਾਹੀਦਾ, ਵਧੀਆ ਕੋਈ ਹਸਪੀਟਲ ਖੁੱਲ੍ਹਣਾ ਚਾਹੀਦਾ, ਜਿੱਦਾਂ ਏਮਜ਼ ਹੈ, ਪੀਜੀਆਈ, ਇੱਦਾਂ ਦਾ ਕੋਈ।
ਉਸ ਤੋਂ ਬਾਅਦ ਨੌਜਵਾਨਾਂ ਨੂੰ ਰੁਜ਼ਗਾਰ ਵਾਸਤੇ ਕਮ ਸੇ ਕਮ ਜਿਹੜੀ ਇੰਡਸਟਰੀ ਹੈ, ਜਿਹੜੀ ਚੱਲ ਗਈ, ਉਹ ਵਾਪਸ ਆਉਣੀ।
ਸਰ, ਜਿਵੇਂ ਗੁਰਦਾਸਪੁਰ ਹਲਕੇ ਦੇ ਸੰਨੀ ਦਿਓਲ ਦੇ ਨਾਂ ਆਉਣ ਕਰਕੇ ਇੱਥੇ ਵਾਪਸ ਲੋਕਾਂ ਦਾ ਮਤਲਬ ਮਨ ਉੱਠ ਗਿਆ ਬੀਜੇਪੀ ਤੋਂ।
ਦੇਖੋ, ਗੱਲ ਇਹ ਹੈ ਕਿ ਹੁਣ ਸੰਨੀ ਦਿਓਲ ਦਾ ਚੈਪਟਰ ਕਲੋਜ਼ ਆ, ਹੁਣ ਦਿਨੇਸ਼ ਬੱਬੂ ਆਇਆ ਮੈਦਾਨ 'ਚ, ਠੀਕ ਹੈ ਜੀ। ਗੱਲ ਇਹ ਹੈ ਕਿ ਕੰਮ ਕਰਕੇ ਵੀ ਦੱਸਾਂਗੇ ਫਿਰ।
ਪਰ ਤੁਹਾਡੇ ਨਾਲ ਤੁਹਾਡੇ ਇਕੱਲਾ ਨਹੀਂ, ਸਾਰੇ ਹੀ ਬੀਜੇਪੀ ਦਾ ਵਿਰੋਧ ਹੋ ਰਿਹਾ ਪੰਜਾਬ 'ਚ।
ਤੋਂ ਬੀਜੇਪੀ ਦਾ ਵਿਰੋਧ ਜਿਹਨਾਂ ਨੇ ਕਰਨਾ ਹੈ, ਉਹਨਾਂ ਨੇ ਕਰਨਾ ਹੀ ਕਰਨਾ। ਔਰ ਤੁਸੀਂ ਦੇਖ ਲਿਓ, ਬੀਜੇਪੀ ਨੇ ਸਭ ਤੋਂ ਵੱਧ ਸੀਟਾਂ ਜਿੱਤਣੀਆਂ।
ਤੇ ਸਰ, ਇੱਕ ਗੱਲ ਹੋਰ ਕਹਾਂਗਾ ਕਿ ਇਹੋ ਜਿਹੀ ਕਿਹੜੀ ਚੀਜ਼ ਆ ਵੀ ਜਿਹੜੀ ਜਿੱਥੇ ਦੂਸਰੇ ਮਤਲਬ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ, ਉਦੋਂ ਭ੍ਰਸ਼ਟ ਹੁੰਦੇ ਨੇ, ਆਪਾਂ ਸਾਰਾ ਕੁਝ ਕਹਿੰਦੇ ਆ, ਪਰ ਜਦੋਂ ਬੀਜੇਪੀ ਦੀ ਆ ਜਾਂਦਾ, ਉਹ ਬਿਲਕੁਲ ਸਹੀ ਹੋ ਜਾਂਦਾ।
ਇਹ ਨਹੀਂ ਮੈਨੂੰ ਪਤਾ, ਪਰ ਬੀਜੇਪੀ ਦੇ ਕੈਂਡੀਡੇਟ ਦਾ ਦੱਸ ਦਿਓ ਕੋਈ ਹੈ, ਕੋਈ ਕਿਸੇ ਗੱਲ ਦੀ ਕੋਈ ਉਂਗਲ ਚੁੱਕ ਕੇ ਦੱਸ ਦੇ। ਇਹਨਾਂ ਦੇਖੋ, ਸਾਰੇ ਚੋਰ ਨੇ। ਕਰੀਏ।